ਸਤਿ ਸ਼੍ਰੀ ਅਕਾਲ ਜੀ, ਮੈਂ ਕੰਵਰ ਸਿੰਘ ਬੇਦੀ। ਪੰਜਾਬ ਸਰਕਾਰ ਨੇ ਪੁਲਿਸ ਵਿਭਾਗ ਦੇ ਵਿੱਚ ਵੱਡਾ ਫੇਰਬਦਲ ਕੀਤਾ ਹੈ। ਅਧਿਕਾਰੀਆਂ ਦੀ ਤਬਦੀਲੀ ਤੇ ਨਿਯੁਕਤੀ ਨੂੰ ਲੈ ਕੇ ਵੀ ਵੱਡੇ ਸਵਾਲ ਖੜ੍ਹੇ ਹੋ ਰਹੇ ਹੈ। ਬਹੁਤ ਸਾਰੀਆਂ ਚਰਚਾਵਾਂ ਦੇ ਵਿੱਚ ਸਰਕਾਰ ਦੇ ਇਸ ਕਦਮ ਨੂੰ ਵੱਖਰੇ ਹੀ ਪੱਖ ਤੋਂ ਵੇਖਿਆ ਜਾ ਰਿਹਾ, ਕਿਉਂਕਿ ਜਦੋਂ ਅਜਿਹੀ ਰੀਸ਼ਫਲਿੰਗ ਹੁੰਦੀ ਹੈ ਤੇ ਕਿਹਾ ਜਾਂਦਾ ਕਿ ਸਰਕਾਰ ਸਿਆਸੀ ਲੋੜਾਂ ਦੀ ਪੂਰਤੀ ਨੂੰ ਲੈ ਕੇ ਹੀ ਅਜਿਹੀ ਰੀਸ਼ਫਲਿੰਗ ਕਰ ਰਹੀ ਹੈ। ਦੂਜੇ ਪਾਸੇ ਸਮਾਜ ਦੇ ਵਿੱਚ ਜਿਸ ਤਰ੍ਹਾਂ ਦੀਆਂ ਸਮੱਸਿਆਵਾਂ ਜਾਂ ਚੁਣੌਤੀਆਂ ਪੰਜਾਬ ਪੁਲਿਸ ਤੇ ਸਰਕਾਰ ਦੇ ਅੱਗੇ ਦਿਖਾਈ ਦਿੰਦੀਆਂ, ਤਾਂ ਉਸ ਪੱਖ ਤੋਂ ਵੀ ਇਹ ਰੀਸ਼ਫਲਿੰਗ ਦੇਖੀ ਜਾ ਰਹੀ ਹੈ। ਕਿਹਾ ਤਾਂ ਜਾਂਦਾ ਕਿ ਸਰਕਾਰ ਦੇ ਪ੍ਰੈਰੋਗੇਟਿਵ ਦੇ ਵਿੱਚ ਹੈ ਕਿ ਅਧਿਕਾਰੀ ਕਦੋਂ ਸੱਜੇ ਖੱਬੇ ਕਰਨੇ ਆ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਜਿਸ ਢੰਗ ਦੇ ਨਤੀਜੇ ਸਰਕਾਰ ਨੂੰ ਮਿਲੇ, ਆਸ ਤੋਂ ਉਲਟ, ਇਹਨਾਂ ਨਤੀਜਿਆਂ ਦੇ ਚਲਦਿਆਂ ਬਹੁਤ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਤੇ ਸਰਕਾਰ ਦੀ ਗਾਜ ਗਿਰਦੀ ਵਿਖਾਈ ਦਿੱਤੀ ਤੇ ਬਹੁਤ ਸਾਰੇ ਤਬਾਦਲੇ ਕੀਤੇ ਗਏ। ਤਾਂ ਵਿਰੋਧੀ ਧਿਰਾਂ ਨੇ ਸਰਕਾਰ ਨੂੰ ਕਰੜੇ ਹੱਥੀਂ ਲਿਆ ਸੀ ਕਿ ਸਰਕਾਰ ਆਪਣਾ ਗੁੱਸਾ ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕੱਢ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੀ ਆਊਟਪੁੱਟ ਦੀ ਆਸ ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਸੀ, ਪਰੰਤੂ ਆਸ ਤੋਂ ਉਲਟ ਆਏ ਆ ਸਰਕਾਰ ਨੂੰ ਨਤੀਜੇ ਤੇ ਨਾਲ ਦੀ ਨਾਲ ਹੀ ਸਰਕਾਰ ਨੂੰ ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਦਾ ਸਾਹਮਣਾ ਕਰਨਾ ਪਿਆ ਤੇ ਸਰਕਾਰ ਨੇ ਇਸ ਸੀਟ ਨੂੰ ਵਕਾਰ ਵਾਲੀ ਸੀਟ ਬਣਾਇਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਦੇ ਵਿੱਚ ਦਿਖਾਈ ਦਿੱਤੇ। ਵੱਡੀ ਭੱਜ ਨੱਠ ਉਹਨਾਂ ਅਧਿਕਾਰੀਆਂ ਨੇ ਕੀਤੀ ਜਾਂ ਉਹਨਾਂ ਨੂੰ ਇਸ ਕਰਕੇ ਕਰਨੀ ਪਈ ਕਿ ਇਸ ਵਾਰ ਤਾਂ ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਸਰਕਾਰ ਨੂੰ ਕੱਢ ਕੇ ਹੀ ਦੇਣੀ ਪੈਣੀ ਹੈ। ਤਾਂ ਵਿਰੋਧੀ ਧਿਰਾਂ ਇਸ ਗੱਲ ਨੂੰ ਲੈ ਕੇ ਸਵਾਲ ਚੁੱਕਦੀਆਂ ਰਹੀਆਂ ਕਿ ਜ਼ਿਮਨੀ ਚੋਣ ਵੇਲੇ ਸਰਕਾਰ ਤਾਕਤ ਝੋਕ ਰਹੀ ਹੈ, ਸਰਕਾਰ ਮਸ਼ੀਨਰੀ ਝੋਕ ਰਹੀ ਹੈ, ਸਰਕਾਰ ਅਧਿਕਾਰੀਆਂ ਦੀ ਵਰਤੋਂ ਕਰ ਰਹੀ ਹੈ। ਤਾਂ ਸਮੇਂ-ਸਮੇਂ ਦੇ ਉੱਤੇ ਜਿਨ੍ਹਾਂ ਸਿਆਸੀ ਪਾਰਟੀਆਂ ਦੀ ਸਰਕਾਰ ਰਹੀ ਹੈ, ਤਾਂ ਉਹਨਾਂ ਵੱਲੋਂ ਵੀ ਅਜਿਹੇ ਢੰਗ ਤਰੀਕੇ ਵਰਤੇ ਜਾਂਦੇ ਰਹੇ ਹੈ ਜਾਂ ਸਿਆਸੀ ਲਾਹਾਂ ਦੀ ਪੂਰਤੀ ਲਈ, ਸਿਆਸੀ ਹਿੱਤ ਪੂਰੇ ਕਰਨ ਲਈ ਸਮੇਂ-ਸਮੇਂ ਤੇ ਅਜਿਹੇ ਅਧਿਕਾਰੀ ਜਾਂ ਮਨਪਸੰਦ ਦੇ ਅਧਿਕਾਰੀ ਉਹਨਾਂ ਜ਼ਿਲ੍ਹਿਆਂ ਵਿੱਚ ਤੈਨਾਤ ਕੀਤੇ ਜਾਂਦੇ ਆ, ਜਿਨ੍ਹਾਂ ਦੀ ਵਰਤੋਂ ਦੁਰਵਰਤੋਂ ਇਹਨਾਂ ਸਿਆਸਤਦਾਨਾਂ ਨੇ ਕਰਨੀ ਹੁੰਦੀ ਹੈ। ਤਾਂ ਇਸੇ ਪੱਖ ਤੋਂ ਇਹ ਕੀਤੀ ਗਈ ਹੈ ਰੀਸ਼ਫਲਿੰਗ। ਕਿਹਾ ਜਾ ਰਿਹਾ ਕਿ ਪੰਜਾਬ ਪੁਲਿਸ ਲੰਮੇ ਸਮੇਂ ਤੋਂ ਵੱਡੀਆਂ ਚੁਣੌਤੀਆਂ ਦੇ ਨਾਲ ਨਜਿੱਠਦੀ ਆ ਰਹੀ ਹੈ, ਪਰੰਤੂ ਜਦੋਂ ਵੀ ਚੋਣਾਂ ਦਾ ਮਾਹੌਲ ਬਣਦਾ ਹੈ ਤਾਂ ਬਹੁਤ ਸਾਰੇ ਅਧਿਕਾਰੀਆਂ ਨੂੰ ਸੱਜੇ ਖੱਬੇ ਕੀਤਾ ਜਾਂਦਾ ਹੈ। ਤਾਂ ਜਿਹੜੇ ਪੱਖ ਤੋਂ 14 ਜ਼ਿਲ੍ਹਿਆਂ ਦੇ ਐਸਐਸਪੀ ਬਦਲੇ ਗਏ ਆ, 24 ਦੇ ਕਰੀਬ ਆਈਪੀਐਸ ਅਧਿਕਾਰੀ ਤੇ 4 ਪੀਸੀਐਸ ਅਧਿਕਾਰੀ ਤਬਾਦਲੇ ਦੇ ਵਿੱਚ ਪਾਏ ਗਏ ਆ। ਤਾਂ ਕਿਹਾ ਜਾ ਰਿਹਾ ਕਿ ਸਰਕਾਰ ਦੇ ਅੱਗੇ ਜ਼ਿਮਨੀ ਚੋਣਾਂ ਨੇ, ਸਰਕਾਰ ਦੇ ਅੱਗੇ ਪੰਚਾਇਤੀ ਚੋਣਾਂ ਨੇ, ਸਰਕਾਰ ਦੇ ਅੱਗੇ ਨਗਰ ਨਿਗਮ ਚੋਣਾਂ ਨੇ ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਹੋਰ ਪਟੀਸ਼ਨ ਦਿਖਾਈ ਦਿੱਤੀ ਹੈ, ਜਿਸ ਦੇ ਉੱਤੇ ਸੁਣਵਾਈ ਸੋਮਵਾਰ ਨੂੰ ਹੋਣ ਜਾ ਰਹੀ ਹੈ। ਕਿਹਾ ਜਾਂਦਾ ਕਿ ਪੰਚਾਇਤੀ ਚੋਣਾਂ ਦਾ ਸਮਾਂ 31 ਦਸੰਬਰ 2023 ਸੀ, ਜੋ ਲੰਘ ਚੁੱਕਿਆ ਹੈ। ਪਹਿਲਾਂ ਹੀ ਪੰਚਾਇਤੀ ਚੋਣਾਂ ਨੂੰ ਲੈ ਕੇ ਦੇਰੀ ਹੋ ਚੁੱਕੀ ਹੈ ਤੇ ਕਿਹਾ ਜਾ ਰਿਹਾ ਕਿ ਜਿਹੜੀ ਜ਼ਿਮਨੀ ਚੋਣ ਸਰਕਾਰ ਦੇ ਅੱਗੇ ਚਾਰ ਜ਼ਿਲ੍ਹਿਆਂ ਦੀ ਦਿਖਾਈ ਦੇ ਰਹੀ ਹੈ, ਤਾਂ ਉੱਥੇ ਪੇਂਡੂ ਹਲਕਾ ਹੈ, ਪੇਂਡੂ ਖੇਤਰ ਹੈ, ਤਾਂ ਹੁਣ ਜਿਸ ਢੰਗ ਦੇ ਨਾਲ ਇਹ ਰੀਸ਼ਫਲਿੰਗ ਕੀਤੀ ਗਈ ਹੈ ਤਾਂ ਇਸ ਦੇ ਵਿੱਚ ਵੀ ਫਰਕ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਸਮੇਂ ਵੀ ਅਜਿਹੀ ਰੀਸ਼ਫਲਿੰਗ ਜਾਂ ਅਜਿਹੀ ਤੈਨਾਤੀ ਅਧਿਕਾਰੀਆਂ ਦੀ ਇਸ ਕਰਕੇ ਕੀਤੀ ਜਾਂਦੀ ਹੈ ਕਿ ਆਪਣੇ ਪਸੰਦੀਦਾ ਅਧਿਕਾਰੀਆਂ ਨੂੰ ਤੈਨਾਤ ਕੀਤਾ ਜਾ ਸਕੇ। ਉਸ ਪੱਖ ਤੋਂ ਇਸ ਰੀਸ਼ਫਲਿੰਗ ਨੂੰ ਦੇਖਿਆ ਜਾ ਰਿਹਾ। ਕਿਹਾ ਜਾਂਦਾ ਕਿ ਬਹੁਤ ਸਾਰੇ ਅਧਿਕਾਰੀਆਂ ਦੇ ਸਮੇਂ-ਸਮੇਂ ਤੇ ਤਬਾਦਲੇ ਹੁੰਦੇ ਆ, ਪਰੰਤੂ ਜਿਵੇਂ ਹੀ ਪਟਿਆਲਾ ਦੇ ਵਿੱਚ ਨਾਨਕ ਸਿੰਘ ਨੂੰ ਐਸਐਸਪੀ ਲਗਾਇਆ ਗਿਆ, ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਾਂ ਮੌਜੂਦਾ ਸਮੇਂ ਵਿੱਚ ਵੀ ਸੋਸ਼ਲ ਮੀਡੀਆ ਤੇ ਗਰੁੱਪਾਂ ਦੇ ਵਿੱਚ ਜਿਸ ਤਰ੍ਹਾਂ ਦੀ ਟਰੋਲਿੰਗ ਨਾਨਕ ਸਿੰਘ ਨੂੰ ਲੈ ਕੇ ਹੋ ਰਹੀ ਹੈ, ਤਾਂ ਹਰ ਪੱਖ ਤੋਂ ਅਜਿਹੀ ਨੇੜਤਾ ਨੂੰ ਦਰਸਾਉਣ ਦਾ, ਅਜਿਹੀ ਨੇੜਤਾ ਨੂੰ ਦਿਖਾਉਣ ਦਾ ਕੰਮ ਕੀਤਾ ਜਾ ਰਿਹਾ ਕਿ ਨਾਨਕ ਸਿੰਘ ਸਾਡੇ ਨੇੜੇ ਹੈ। ਤਾਂ ਕਹਿਣਾ ਪਏਗਾ ਕਿ ਜਿਸ ਤਰ੍ਹਾਂ ਦੀਆਂ ਪਿਛਲੀਆਂ ਸਰਕਾਰਾਂ ਦੇ ਸਮੇਂ ਬਹੁਤ ਸਾਰੇ ਆਗੂ ਸਾਹਿਬਾਨ ਅਜਿਹਾ ਕੁਝ ਕਰਦੇ ਰਹੇ ਕਿ ਜਿਹੜੇ ਵੀ ਅਧਿਕਾਰੀ ਜ਼ਿਲ੍ਹਿਆਂ ਵਿੱਚ ਜਾਂ ਜਿਹੜੇ ਵੀ ਉੱਚ ਅਧਿਕਾਰੀ ਅਹੁਦਿਆਂ ਤੇ ਤੈਨਾਤ ਕੀਤੇ ਜਾਂਦੇ ਰਹੇ ਹੈ, ਤਾਂ ਹਰ ਸਿਆਸੀ ਪਾਰਟੀ ਦੇ ਵਿੱਚ ਅਜਿਹਾ ਰੁਝਾਨ ਦਿਖਾਈ ਦਿੱਤਾ ਕਿ ਅਜਿਹੀ ਨੇੜਤਾ ਨੂੰ ਦਰਸਾਉਣ ਦੀ ਕੋਸ਼ਿਸ਼ ਗਰੁੱਪਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਕੀਤੀ ਜਾਂਦੀ ਹੈ। ਜਦ ਕਿ ਨਾਨਕ ਸਿੰਘ ਨੂੰ ਉਸ ਸਮੇਂ ਪਟਿਆਲਾ ਦੇ ਵਿੱਚ ਤੈਨਾਤ ਕੀਤਾ ਗਿਆ ਸੀ ਜਦੋਂ ਆਮ ਆਦਮੀ ਪਾਰਟੀ ਨੇ ਸੱਤਾ ਸਾਂਭੀ ਸੀ, ਤਾਂ ਪਟਿਆਲਾ ਦੇ ਵਿੱਚ ਐਸਐਸਪੀ ਵਜੋਂ ਨਾਨਕ ਸਿੰਘ ਨੂੰ ਤੈਨਾਤ ਕੀਤਾ ਗਿਆ, ਪਰੰਤੂ ਸਮੇਂ ਦੇ ਨਾਲ ਹੀ ਕੁਝ ਅਜਿਹੇ ਵਿਵਾਦ ਇਤਿਹਾਸਕ ਕਾਲੀ ਮਾਤਾ ਮੰਦਿਰ ਦੇ ਵਿਖੇ ਵਾਪਰੇ, ਜਿਸ ਦੇ ਨਾਲ ਨਾਨਕ ਸਿੰਘ ਨੂੰ ਇੱਥੋਂ ਜਾਣਾ ਪੈ ਗਿਆ। ਕਹਿਣਾ ਪਏਗਾ ਕਿ ਜਦੋਂ ਨਾਨਕ ਸਿੰਘ ਪਹਿਲਾਂ ਪਟਿਆਲਾ ਦੇ ਵਿੱਚ ਤੈਨਾਤ ਕੀਤੇ ਗਏ ਸਨ, ਤਾਂ ਬਹੁਤ ਪੱਖਾਂ ਤੋਂ, ਸਿਆਸੀ ਪੱਖਾਂ ਤੋਂ ਇਹ ਦੇਖਣ ਨੂੰ ਮਿਲਿਆ ਸੀ ਕਿ ਕਿਤੇ ਨਾ ਕਿਤੇ ਸਿਆਸਤਦਾਨ ਆਪਣੀ ਨੇੜਤਾ ਦਾ ਅਹਿਸਾਸ ਕਰਵਾ ਰਹੇ ਸਨ ਕਿ ਨਾਨਕ ਸਿੰਘ ਉਹਨਾਂ ਦੇ ਕਿੰਨਾ ਕੁ ਨੇੜੇ ਹੈ। ਤਾਂ ਕਹਿਣਾ ਪਏਗਾ ਕਿ ਜਦੋਂ ਹੁਣ ਨਾਨਕ ਸਿੰਘ ਨੂੰ ਪਟਿਆਲਾ ਦੇ ਵਿੱਚ ਤੈਨਾਤ ਕੀਤਾ ਗਿਆ, ਤਾਂ ਹਰ ਵਿਅਕਤੀ ਜਿਸ ਢੰਗ ਦੀ ਟਰੋਲਿੰਗ ਕਰ ਰਿਹਾ ਹੈ, ਤਾਂ ਅਜਿਹੀ ਚਰਚਾ ਵੀ ਦਿਖਾਈ ਦਿੱਤੀ ਹੈ ਕਿ ਅਜਿਹੀ ਸਿਆਸੀ ਧਿਰ ਦੇ ਰਸੂਖ ਦੇ ਨਾਲ ਨਾਨਕ ਸਿੰਘ ਨੂੰ ਤੈਨਾਤ ਕੀਤਾ ਗਿਆ, ਕਿਉਂਕਿ ਲਗਾਤਾਰਤਾ ਦੇ ਵਿੱਚ ਤਬਦੀਲੀਆਂ ਦੇ ਵਿੱਚ ਨਾਨਕ ਸਿੰਘ ਦਾ ਜ਼ਿਕਰ ਹੋ ਰਿਹਾ ਸੀ ਕਿ ਪਟਿਆਲਾ ਦੇ ਵਿੱਚ ਸਪੈਸ਼ਲ ਤੌਰ ਤੇ ਨਾਨਕ ਸਿੰਘ ਦੀ ਨਿਯੁਕਤੀ ਨੂੰ ਲੈ ਕੇ ਕੁਝ ਸਿਆਸੀ ਧਿਰਾਂ ਪੱਬਾਂ ਭਾਰ ਦਿਖਾਈ ਦੇ ਰਹੀਆਂ। ਇਸੇ ਕਰਕੇ ਇਹ ਨਾਨਕ ਸਿੰਘ ਦੀ ਨਿਯੁਕਤੀ ਜਦੋਂ ਹੁਣ ਹੋਈ ਹੈ ਤੇ ਅਜਿਹੀ ਟਰੋਲਿੰਗ ਦਿਖਾਈ ਦੇ ਰਹੀ ਹੈ। ਵੱਖ-ਵੱਖ ਸਿਆਸੀ ਧਿਰਾਂ ਦੇ ਵਿੱਚੋਂ ਕੁਝ ਅਜਿਹੀ ਸਿਆਸੀ ਧਿਰਾਂ ਨੇ ਜਿਨ੍ਹਾਂ ਨੇ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਨਾਨਕ ਸਿੰਘ ਨੂੰ ਅਸੀਂ ਲਵਾਇਆ, ਨਾਨਕ ਸਿੰਘ ਨੂੰ ਕਿਸ ਨੇ ਲਵਾਇਆ, ਬੇਸ਼ੱਕ ਸਰਕਾਰ ਦੇ ਕਿਸ ਰਸੂਖ ਤੋਂ ਲੱਗਿਆ, ਇਹ ਤਾਂ ਸਰਕਾਰ ਜਾਂ ਸਿਆਸੀ ਧਿਰਾਂ ਜ਼ਿਆਦਾ ਜਾਣਦੀਆਂ ਨੇ, ਪਰੰਤੂ ਜਿਸ ਤਰ੍ਹਾਂ ਦੀ ਨੇੜਤਾ ਨਾਨਕ ਸਿੰਘ ਨਾਲ ਜੋੜ ਕੇ ਦਿਖਾਈ ਦੇ ਰਹੀ ਹੈ, ਤਾਂ ਕਹਿਣਾ ਪਏਗਾ ਕਿ ਹਮੇਸ਼ਾ ਹੀ ਸਿਆਸਤਦਾਨ ਤੇ ਸਿਆਸੀ ਧਿਰਾਂ ਵੱਲੋਂ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਪਸੰਦੀਦਾ ਅਫਸਰ ਕਿਸ ਤਰ੍ਹਾਂ ਲਗਾਏ ਜਾਂਦੇ ਆ। ਉਹਨਾਂ ਦੇ ਪਸੰਦੀਦਾ ਅਫਸਰ ਜਦੋਂ ਤੈਨਾਤ ਕੀਤੇ ਜਾਂਦੇ ਆ ਤਾਂ ਸਿੱਧੇ ਤੇ ਅਸਿੱਧੇ ਢੰਗ ਦੇ ਬਹੁਤ ਸਾਰੇ ਅਜਿਹੇ ਕੰਮ ਹੁੰਦੇ ਆ। ਇਸੇ ਕਰਕੇ ਅਜਿਹੀ ਟਰੋਲਿੰਗ ਜਿਹੜੀ ਹੈ ਦਿਖਾਈ ਦੇ ਰਹੀ ਹੈ। ਬੇਸ਼ੱਕ 14 ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਐਸਐਸਪੀ ਤੈਨਾਤ ਹੋਣ, ਪਰੰਤੂ ਜਿਸ ਢੰਗ ਦੀ ਟਰੋਲਿੰਗ ਜਾਂ ਜਿਸ ਢੰਗ ਦੀ ਤਸਵੀਰਾਂ ਦੇ ਵਿੱਚ ਨੇੜਤਾ ਦਿਖਾਉਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਜਾਂ ਹਾਕਮ ਧਿਰ ਦੇ ਕੁਝ ਆਗੂਆਂ ਨੇ ਕੀਤੀ ਹੈ, ਤਾਂ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਾਨਕ ਸਿੰਘ ਨੂੰ ਅਸੀਂ ਪੁਆਇੰਟ ਕਰਵਾਇਆ, ਕਿਉਂਕਿ ਲੰਬੇ ਸਮੇਂ ਦੇ ਵਿੱਚ ਇਹ ਜੱਦੋ-ਜਹਿਦ ਦਿਖਾਈ ਦੇ ਰਹੀ ਸੀ ਕਿ ਅਗਲਾ ਐਸਐਸਪੀ ਪਟਿਆਲੇ ਦੇ ਵਿੱਚ ਕੌਣ ਹੋ ਸਕਦਾ ਹੈ। ਅਕਸਰ ਹੀ ਅਧਿਕਾਰੀਆਂ ਤੋਂ ਕੰਮ ਲੈਣ ਲਈ ਅਜਿਹੇ ਕਦਮ ਸਿਆਸੀ ਪੱਖਾਂ ਤੋਂ ਵਿਖਾਈ ਦਿੰਦੇ ਆ ਤੇ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਅਜਿਹਾ ਕੁਝ ਹੋਇਆ ਸੀ ਤੇ ਜੇ ਮੌਜੂਦਾ ਸਰਕਾਰ ਦੇ ਸਮੇਂ ਵੀ ਅਜਿਹਾ ਕੁਝ ਹੁੰਦਾ ਵਿਖਾਈ ਦੇਗਾ ਤਾਂ ਸਵਾਲ ਸੁਭਾਵਕ ਹੈ ਕਿ ਉਹਨਾਂ ਸਿਆਸੀ ਧਿਰਾਂ ਤੇ ਉੱਠਣਗੇ ਜਿਨ੍ਹਾਂ ਵੱਲੋਂ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਾਨਕ ਸਿੰਘ ਨੂੰ ਅਸੀਂ ਪੁਆਇੰਟ ਕਰਵਾਇਆ। ਕਹਿਣਾ ਪਏਗਾ ਕਿ ਜਿਸ ਤਰ੍ਹਾਂ ਨਾਨਕ ਸਿੰਘ ਦੇ ਨਾਲ ਵੱਡੇ ਵਿਵਾਦ ਕੁਝ ਘਟਨਾਵਾਂ ਨੂੰ ਲੈ ਕੇ ਦਿਖਾਈ ਦਿੰਦੇ ਆ, ਬੇਸ਼ੱਕ ਉਹ ਐਸਐਸਪੀ ਦੇ ਅਹੁਦੇ ਤੇ ਤੈਨਾਤ ਹੈ, ਪਰੰਤੂ ਡਾਕਟਰੀ ਕਿੱਤੇ ਨਾਲ ਵੀ ਸੰਬੰਧਿਤ ਦੱਸੇ ਜਾਂਦੇ ਆ। ਉਹਨਾਂ ਦੇ ਨਾਮ ਦੇ ਅੱਗੇ ਡਾਕਟਰ ਨਾਨਕ ਸਿੰਘ ਜਿਹੜਾ ਉਹ ਲਿਖਿਆ ਜਾਂਦਾ ਹੈ ਤੇ ਜਦੋਂ ਹੁਣ ਨਾਨਕ ਸਿੰਘ ਨੂੰ ਪੁਆਇੰਟ ਕੀਤਾ ਗਿਆ ਤਾਂ ਕੁਝ ਧਿਰਾਂ ਖੁਸ਼ ਦਿਖਾਈ ਦੇ ਰਹੀਆਂ ਤੇ ਜ਼ਿਆਦਾ ਖੁਸ਼ੀ ਉਹਨਾਂ ਸਿਆਸੀ ਧਿਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ ਜਿਹੜੀ ਇਹ ਮਹਿਸੂਸ ਕਰ ਰਹੀ ਸੀ ਕਿ ਅਸੀਂ ਨਾਨਕ ਸਿੰਘ ਨੂੰ ਲਵਾਉਣਾ ਹੈ, ਅਸੀਂ ਨਾਨਕ ਸਿੰਘ ਨੂੰ ਲਵਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਹੈ। ਤੇ ਕਿਹਾ ਜਾ ਰਿਹਾ ਕਿ ਨਾਨਕ ਸਿੰਘ ਦੀ ਕੀ ਭੂਮਿਕਾ ਹੋਵੇਗੀ। ਕਈ ਵਾਰ ਅਜਿਹੀ ਨੇੜਤਾ ਵੀ ਅਧਿਕਾਰੀਆਂ ਨੂੰ ਲੈ ਕੇ ਬੈਠ ਜਾਂਦੀ ਹੈ। ਵੇਖਣਾ ਹੋਏਗਾ ਕਿ ਜਦੋਂ ਸਮੇਂ-ਸਮੇਂ ਦੇ ਵਿੱਚ ਅਜਿਹੀਆਂ ਰੀਸ਼ਫਲਿੰਗਸ ਹੁੰਦੀਆਂ ਨੇ ਤਾਂ ਪੰਜਾਬ ਪੁਲਿਸ ਦੀ ਭੂਮਿਕਾ ਕੀ ਹੋਣੀ ਚਾਹੀਦੀ ਹੈ। ਪੰਜਾਬ ਪੁਲਿਸ ਦੀ ਭੂਮਿਕਾ ਤਾਂ ਇਸ ਕਰਕੇ ਹੋਣੀ ਚਾਹੀਦੀ ਹੈ ਕਿਉਂਕਿ ਜਿਸ ਪੱਖ ਤੋਂ ਉਹਨਾਂ ਨੂੰ ਸਹੁੰ ਖਵਾਈ ਜਾਂਦੀ ਹੈ ਤਾਂ ਕਿਹਾ ਜਾਂਦਾ ਕਿ ਅਜਿਹਾ ਪ੍ਰਸ਼ਾਸਨ, ਸਾਫ਼ ਸੁਥਰਾ ਪ੍ਰਸ਼ਾਸਨ, ਲੋਕ ਜਿਸ ਢੰਗ ਨਾਲ ਪਹੁੰਚ ਕਰਦੇ ਆ ਕਾਨੂੰਨ ਤੱਕ ਜਾਂ ਪੁਲਿਸ ਤੱਕ, ਤਾਂ ਇੱਕ ਵੱਡੀ ਆਸ ਇਨਸਾਫ ਦੀ ਹੁੰਦੀ ਹੈ। ਪਰੰਤੂ ਜਿਸ ਢੰਗ ਦੇ ਕੰਮ ਸਿਆਸਤਦਾਨ ਜਾਂ ਮੌਜੂਦਾ ਸਮੇਂ ਦੇ ਵਿੱਚ ਸਰਕਾਰਾਂ ਪੰਜਾਬ ਪੁਲਿਸ ਤੋਂ ਲੈ ਰਹੀਆਂ ਤਾਂ ਉਸ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਆ। ਪਿਛਲੇ ਸਮਿਆਂ ਦੇ ਵਿੱਚ ਜਿਸ ਤਰ੍ਹਾਂ ਖੇਤਾਂ ਵਿੱਚ ਨਾੜ ਨੂੰ ਅੱਗ ਲਾਉਣ ਦਾ ਸਿਲਸਿਲਾ ਵਿਖਾਈ ਦਿੱਤਾ ਸੀ, ਤਾਂ ਮੌਜੂਦਾ ਸਰਕਾਰ ਦੇ ਵਿੱਚ ਬਹੁਤ ਸਾਰੇ ਅਜਿਹੇ ਥਾਣਿਆਂ ਦੇ ਐਸਐਚਓ ਅਧਿਕਾਰੀ ਖੇਤਾਂ ਦੇ ਨੇੜੇ ਜਾਂ ਪੰਜਾਬ ਪੁਲਿਸ ਦੇ ਅਧਿਕਾਰੀ, ਪੰਜਾਬ ਪੁਲਿਸ ਦੇ ਕਰਮਚਾਰੀ ਤੈਨਾਤ ਕਰ ਦਿੱਤੇ ਗਏ। ਜੇ ਕੋਈ ਨਾੜ ਨੂੰ ਅੱਗ ਲਾਉਂਦਾ ਤਾਂ ਪੰਜਾਬ ਪੁਲਿਸ ਕਾਰਵਾਈ ਕਰੇਗੀ, ਜਾਂ ਜਦੋਂ ਪੰਜਾਬ ਦੇ ਬਾਹਰ ਜਾਂ ਪੰਜਾਬ ਦੇ ਅੰਦਰ ਕਿਸਾਨਾਂ ਦਾ ਝੋਨਾ ਜਾਂ ਫਸਲ ਕਿਤੇ ਜਾਣੀ ਸੀ ਜਾਂ ਆਉਣੀ ਸੀ, ਉਸ ਨੂੰ ਲੈ ਕੇ ਵੀ ਵੱਡੀ ਪੈਰਵੀ ਪੰਜਾਬ ਪੁਲਿਸ ਕਰਦੀ ਨਜ਼ਰ ਆਈ ਸੀ। ਜਦੋਂ ਪੰਜਾਬ ਪੁਲਿਸ ਤੋਂ ਸਰਕਾਰਾਂ ਜਾਂ ਸਿਆਸਤਦਾਨ ਅਜਿਹੇ ਕੰਮ ਲੈਣਗੀਆਂ ਤਾਂ ਫਿਰ ਉਹਨਾਂ ਚੁਣੌਤੀਆਂ ਦਾ ਕੀ ਬਣੇਗਾ ਜੋ ਨਸ਼ੇ ਦੇ ਰੂਪ ਵਿੱਚ, ਜੋ ਗੈਂਗਵਾਰ ਦੇ ਰੂਪ ਵਿੱਚ ਜਾਂ ਵੱਡੀਆਂ ਵਾਰਦਾਤਾਂ ਦੇ ਰੂਪ ਵਿੱਚ ਪੰਜਾਬ ਪੁਲਿਸ ਨਜਿੱਠ ਰਹੀ ਹੈ ਤੇ ਕਈ ਵਾਰ ਬਹੁਤ ਵੱਡੀਆਂ ਮੁਸ਼ਕਲਾਂ ਪੰਜਾਬ ਪੁਲਿਸ ਨੂੰ ਆਉਂਦੀਆਂ। ਪਰੰਤੂ ਕਹਿਣਾ ਪਏਗਾ ਕਿ ਬੇਸ਼ੱਕ ਸਰਕਾਰ ਦੇ ਪ੍ਰੈਰੋਗੇਟਿਵ ਦੇ ਵਿੱਚ ਹੋਵੇ ਅਜਿਹੀ ਰੀਸ਼ਫਲਿੰਗ, ਪਰੰਤੂ ਜਿਸ ਢੰਗ ਨਾਲ ਪੰਜਾਬ ਪੁਲਿਸ ਦੀ ਵਰਤੋਂ ਦੁਰਵਰਤੋਂ ਹੁੰਦੀ ਹੈ ਤਾਂ ਉਸ ਦੇ ਨਾਲ ਵੱਡੇ ਸਵਾਲ ਵੀ ਖੜੇ ਹੁੰਦੇ ਹੈ। ਤਾਂ ਕਿਤੇ ਨਾ ਕਿਤੇ ਵਿਖਾਈ ਜਾ ਰਹੀ ਨੇੜਤਾ, ਅਧਿਕਾਰੀਆਂ ਦੇ ਨਾਲ ਵਿਖਾਈ ਜਾ ਰਹੀ ਨੇੜਤਾ ਦਾ ਅਹਿਸਾਸ ਜਿਸ ਢੰਗ ਦੇ ਨਾਲ ਫੋਟੋਆਂ ਰਾਹੀਂ ਗਰੁੱਪਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਕਰਵਾਇਆ ਜਾ ਰਿਹਾ ਹੈ, ਤਾਂ ਉਸ ਦਾ ਗਲਤ ਪ੍ਰਭਾਵ ਵੀ ਕਈ ਵਾਰ ਅਧਿਕਾਰੀਆਂ ਤੇ ਪੈਂਦਾ ਹੈ ਤੇ ਸਰਕਾਰ ਦਾ ਗਲਤ ਪ੍ਰਭਾਵ ਜਨਤਾ ਦੇ ਵਿੱਚ ਵੀ ਜਾਂਦਾ ਹੈ। ਇਸੇ ਕਰਕੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਸ਼ਰਮਿੰਦਗੀ ਦਾ, ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ।